ਇੱਕ ਪਿੰਡ 'ਚ ਰਹਿਣੇ ਵਾਲੀ ਔਰਤ ਆਪਦੇ ਪੁੱਤ ਦਾ ਰਿਸ਼ਤਾ ਕਰਕੇ ਆਪਦੇ ਹੱਥੀਂ ਉਹਨੂੰ ਵਿਆਹ ਕੇ ਲਿਆਉਂਦੀ ਆ, ਸਭ ਕੁਛ ਕਰਦੀ ਆ ਉਹਦਾ, ਹੈ ਨਾ, ਅਤੇ ਐਨ ਪੂਰੇ ਚਾਅ ਲਾਡਾਂ ਨਾਲ ਸ਼ਗਨ ਵਿਹਾਰ ਕਰਦੀ ਆ ਅਤੇ ਲੋਕਾਂ ਕੋਲ ਦੱਸਦੀ ਆ ਵੀ ਮੈਂ ਪੁੱਤ ਵਿਆਹ ਲਿਆ। ਪਹਿਲਾਂ ਲੋਕਾਂ ਦੀਆਂ ਮਿੰਨਤਾਂ ਕਰਦੀ ਆ, ਰਿਸ਼ਤਾ ਕਰਾ ਦਿਉ, ਅਤੇ ਜਦੋਂ ਰਿਸ਼ਤਾ ਹੋ ਜਾਂਦਾ, ਉਹੀ ਜਿਹੜੀਆਂ ਸਿਫਤਾਂ ਹੁੰਦੀਆਂ ਨੇ ਉਹ ਕਦ ਦੁਸ਼ਮਣੀ 'ਚ ਬਦਲ ਜਾਂਦੀਆਂ ਨੇ, ਉਹ ਔਰਤ ਨੂੰ ਆਪ ਵੀ ਪਤਾ ਨਹੀਂ ਲੱਗਦਾ। ਗੱਲ ਹੁੰਦੀ ਹੈ ਵੀ ਪਿੰਡ 'ਚ ਰਹਿਣੇ ਵਾਲੀ ਇੱਕ ਔਰਤ ਲੋਕਾਂ ਨੂੰ ਕਹਿ ਕੇ ਆਪਦੇ ਪੁੱਤ ਦਾ ਰਿਸ਼ਤਾ ਲੈ ਲੈਂਦੀ ਹੈ। ਜਿਹੜਾ ਰਿਸ਼ਤਾ ਲੈਂਦੀ ਹੈ ਹੁਣ ਉਹਦੀ ਮਰਜ਼ੀ ਦਾ ਹੁੰਦਾ। ਮਰਜ਼ੀ ਦਾ ਰਿਸ਼ਤਾ ਹੋਣ ਕਰਕੇ ਲੋਕਾਂ ਨੂੰ ਬਹੁਤ ਚਾਅ ਨਾਲ ਦੱਸਦੀ ਆ ਵੀ ਮੇਰੀ ਤਾਂ ਨੂੰਹ ਕਾਮੀ ਹੈ, ਇੱਦਾਂ ਬਹੁਤ ਖਿਆਲ ਕਰਦੀ ਆ। ਪਰ ਇਹ ਜਿਹੜੀਆਂ ਖੁਸ਼ੀਆਂ ਹੁੰਦੀਆਂ ਨੇ ਥੋੜ੍ਹਾ ਜਿਹਾ ਚਿਰ ਵਾਸਤੇ ਹੀ ਹੁੰਦੀਆਂ ਨੇ। ਇਹ ਕਦੋਂ ਗਮ 'ਚ ਚੇਂਜ ਹੋ ਜਾਂਦੀਆਂ ਨੇ, ਇੱਕ ਦੂਜੇ ਦੀਆਂ ਸੱਸ ਨੂੰਹ ਐਂਟੀ ਹੋ ਜਾਂਦੀਆਂ ਨੇ, ਨਹੀਂ ਪਤਾ ਲੱਗਦਾ। ਤਾਂ ਇੱਦਾਂ ਹੀ ਹੁੰਦਾ। ਤਾਂ ਜਦੋਂ ਨੂੰਹ ਨਾਲ ਉਹ ਮਾੜਾ ਵਿਹਾਰ ਕਰਦੀ ਆ, ਨੂੰਹ ਨੂੰ ਮਾੜੀ ਮਾੜੀ ਗੱਲ 'ਤੇ ਕਿੰਤੂ ਪਰੰਤੂ ਕਰਨ ਲੱਗ ਜਾਂਦੀ ਆ, ਤਾਂ ਨੂੰਹ ਕਈ ਵਾਰੀ ਗੁੱਸੇ ਹੋ ਕੇ ਆਪਦੇ ਪੇਕੇ ਚਲੀ ਜਾਂਦੀ ਆ। ਪਰ ਜਦੋਂ ਪੇਕੇ ਜਾਂਦੀ ਆ ਤਾਂ ਉਹਦੇ ਮਾਂ ਬਾਪ ਉਹਨੂੰ ਫੇਰ ਸਮਝਾ ਕੇ ਉੱਥੇ ਹੀ ਛੱਡ ਜਾਂਦੇ ਆ ਵੀ ਨਾ ਤੇਰੀ ਮਾਂ ਏ, ਚੱਲ ਕੋਈ ਨਾ, ਜੇ ਤੇਰੀ ਆਹ ਮਾਂ ਤੈਨੂੰ ਕੁਛ ਕਹਿ ਜਾਂਦੀ ਤੂੰ ਇਹਨੂੰ ਕਿਤੇ ਛੱਡ ਕੇ ਚਲੇ ਜਾਂਦੀ, ਤੂੰ ਰਹਿ ਪੁੱਤ, ਤੇਰਾ ਘਰ ਆ। ਤਾਂ ਮਜਬੂਰ ਹੋ ਕੇ ਰਹਿਣਾ ਪੈਂਦਾ। ਫਿਰ ਹਾਰ ਕੇ ਇੱਕ ਦਿਨ ਕਲੇਸ਼ ਆ ਜਿਹੜਾ ਇੰਨਾ ਕੁ ਵੱਧ ਜਾਂਦਾ ਵੀ ਜਿਹੜੀ ਬਹੂ ਆ, ਨੂੰਹ ਹੁੰਦੀ ਆ, ਉਹ ਆਪਦੇ ਪਿਓ ਨੂੰ ਫੋਨ ਕਰਕੇ ਕਹਿੰਦੀ ਵੀ ਅੱਜ ਮੈਂ ਸੁਸਾਈਡ ਕਰ ਲੈਣਾ, ਮੈਂ ਮੌਤ ਆਤਮ ਹੱਤਿਆ ਕਰਨ ਲੱਗੀ ਹਾਂ, ਤੁਸੀਂ ਮੇਰੀ ਸੁਣਦੇ ਨਹੀਂ ਹੈਗੇ। ਤਾਂ ਉਹਦਾ ਪਿਓ ਕਹਿੰਦਾ ਵੀ ਦੱਸ ਤੇਰੀ ਕੀ ਸੁਣੀਏ, ਕੀ ਦੁੱਖ ਆ ਤੈਨੂੰ? ਤਾਂ ਕਹਿੰਦੀ ਵੀ ਮੈਂ ਇਹਨਾਂ ਦੀ ਕੁੜ ਕੁੜ ਤੋਂ, ਆਪਦੀ ਸੱਸ ਦੀ ਤੋਂ ਬਹੁਤ ਤੰਗ ਆ, ਵੀ ਮੇਰਾ ਕੋਈ ਹੱਲ ਕਰੋ। ਤਾਂ ਉਹ ਕਹਿੰਦਾ ਵੀ ਆ ਜਾ। ਤਾਂ ਜਦ ਉਹਨੂੰ ਬਿਠਾ ਕੇ ਗਈ ਨੂੰ ਸਾਰੀ ਗੱਲਬਾਤ ਪੁੱਛਦੇ ਨੇ ਤਾਂ ਬਹੁਤ ਸਮਝਾਉਂਦੇ ਨੇ, ਪਰ ਉਹ ਕਿੱਥੇ ਸਮਝਣ ਵਾਲੀ ਹੁੰਦੀ, ਉਹ ਸਮਝਦੀ ਨਹੀਂ ਗੱਲ। ਤਾਂ ਉਹ ਕਹਿੰਦਾ ਵੀ ਕੀ ਕਰਨਾ ਹੁਣ, ਮੈਨੂੰ ਇਹ ਡਿਸੀਜਨ ਦੱਸ ਦੇ, ਉਹਦਾ ਪਿਓ ਕਹਿੰਦਾ ਕੁੜੀ ਨੂੰ। ਤਾਂ ਕੁੜੀ ਕਹਿੰਦੀ ਵੀ ਮੈਂ ਆਪਦੀ ਸੱਸ ਦੀ ਮੌਤ ਚਾਹੁੰਦੀ ਹਾਂ, ਤਾਂ ਮੇਰੀ ਜ਼ਿੰਦਗੀ ਹੈ, ਨਹੀਂ ਮੇਰੀ ਜ਼ਿੰਦਗੀ ਹੈ ਨਹੀਂ। ਤਾਂ ਉਹਦਾ ਪਿਓ ਕਹਿੰਦਾ ਵੀ ਸੱਤ ਵਚਨ ਭਾਈ ਧੀਏ, ਹੋਰ ਕੀ ਕਰ ਸਕਦੇ ਹਾਂ। ਤਾਂ ਚਾਹੀਦਾ ਕਹਿੰਦੀ ਮੌਤ ਇੱਦਾਂ ਦੀ ਵੀ ਲੋਕ ਮੇਰੇ 'ਤੇ ਸ਼ੱਕ ਵੀ ਨਾ ਕਰਨ। ਤਾਂ ਉਹਦਾ ਪਿਓ ਕਹਿੰਦਾ ਵੀ ਠੀਕ ਆ। ਤਾਂ ਉਹ ਉਹਨਾਂ ਦੇ ਪਿੰਡ 'ਚ ਵੈਦ ਹੁੰਦਾ ਪੁਰਾਣਾ, ਉਹਦੇ ਕੋਲ ਜਾਂਦਾ ਤਾਂ ਉਹਨੂੰ ਕਹਿੰਦਾ ਵੀ ਵੈਦ ਸਾਹਿਬ, ਇੱਦਾਂ ਕਰੋ, ਮੇਰੀ ਧੀ ਨੂੰ ਸਲੋਅ ਪੁਆਇਜ਼ਨ ਦੇ ਦਿਓ, ਜਿਹਦੇ ਨਾਲ ਕਿ ਉਹਦੀ ਸੱਸ ਹੌਲੀ ਹੌਲੀ ਮਰ ਜਾਵੇ, ਕਿਸੇ ਨੂੰ ਸ਼ੱਕ ਵੀ ਨਾ ਹੋਵੇ ਵੀ ਮੇਰੀ ਕੁੜੀ ਨੇ ਆਪਦੀ ਸੱਸ ਮਾਰੀ ਆ। ਤਾਂ ਵੈਦ ਕਹਿੰਦਾ ਵੀ ਠੀਕ ਆ। ਤਾਂ ਵੈਦ ਕੀ ਕਰਦਾ, ਥੋੜ੍ਹੀ ਥੋੜ੍ਹੀ ਜ਼ਹਿਰ ਪੁੜੀ 'ਚ ਪਾ ਕੇ ਦੇ ਦਿੰਦਾ, 20 ਪੁੜੀਆਂ ਬਣਾ ਕੇ ਉਹਨੂੰ ਦੇ ਦਿੰਦਾ। ਕਹਿੰਦਾ ਵੀ ਆਹ ਫੜ ਧੀਏ, ਪੁੜੀ ਦੇਂਗੀ, ਤੇਰੀ ਸੱਸ ਦਾ ਸਰੀਰ ਕੁਛ ਨਾ ਕੁਛ ਪਿੱਛੇ ਹਟਦਾ ਹਟਦਾ 20 ਦਿਨ ਬਾਅਦ ਮਰ ਜੂਗੀ। ਤਾਂ ਉਹ ਕਹਿੰਦੀ ਵੀ ਠੀਕ ਆ, ਪਰ ਉਹ ਕਹਿੰਦਾ ਇੱਕ ਸ਼ਰਤ ਹੈ ਇਹ 'ਚ ਮੇਰੀ। ਵੈਦ ਕਹਿੰਦਾ। ਕਹਿੰਦੀ ਜੀ ਦੱਸੋ, ਤੁਹਾਡੀਆਂ ਸਾਰੀਆਂ ਸ਼ਰਤਾਂ ਮਨਜ਼ੂਰ ਨੇ। ਉਹ ਕਹਿੰਦਾ ਸ਼ਰਤ ਇਹ ਆ ਵੀ ਜਦ ਇਹ ਪੁੜੀ ਦੇਣੀ ਆ, ਉਹਦੇ ਨਾਲ ਤੈਂ ਉਹਦਾ ਇੱਜ਼ਤ ਮਾਣ ਕਰਨਾ, ਉਹਦੀ ਸੇਵਾ ਕਰਨੀ ਆ, ਤਾਂ ਦਵਾਈ ਨੇ ਅਸਰ ਕਰਨਾ। ਉਹ ਪਹਿਲਾਂ ਤਾਂ ਕੁਛ ਸਕਿੰਟਾਂ ਲਈ ਚੁੱਪ ਕਰ ਜਾਂਦੀ ਆ ਵੀ ਇਹ ਕਹਿੰਦਾ ਕੀ ਆ। ਫੇਰ ਹੁਣ ਉਹਦੀ ਮੌਤ ਕਰਨੀ ਤੀ, ਤਾਂ ਕਹਿੰਦੀ ਵੀ ਇਹ ਤਾਂ ਤੂੰ ਗੱਲੇ ਕੁਛ ਨਹੀਂ, ਮੈਂ ਪੂਰਾ ਇੱਜ਼ਤ ਮਾਣ ਕਰੂੰਗੀ। ਤਾਂ ਕਰਦੀ ਕੀ ਆ, ਪਹਿਲੀ ਪੁੜੀ ਜਦੋਂ ਦੇਣ ਜਾਂਦੀ ਆ ਬੁੜੀ ਨੂੰ, ਲਿਆਓ ਮੰਮੀ ਤੁਹਾਡੇ ਗੋਡੇ ਘੁੱਟ ਦੇਵਾਂ, ਮੰਮੀ ਤੁਸੀਂ ਰੋਟੀ ਖਾਧੀ ਆ? ਚਲੋ ਇੱਦਾਂ ਇੱਦਾਂ ਕਰਦੀ ਕਰਦੀ ਦੋਨੋਂ ਇੱਕ ਦੂਜੇ ਦੇ ਨੇੜੇ ਆਉਣ ਲੱਗ ਜਾਂਦੀਆਂ ਨੇ, ਕਿਉਂਕਿ ਉਹ ਸੇਵਾ ਕਰਨ ਲੱਗ ਗਈ, ਬੁੜੀ ਗਾਲਾਂ ਕੱਢਣ ਤੋਂ ਹਟਣ ਲੱਗ ਗਈ। ਤਾਂ 10 ਕੁ ਦਿਨ ਲੰਘਦੇ ਨੇ, ਫਰਕ ਪੈ ਜਾਂਦਾ। ਤਾਂ 20 ਦਿਨ ਦੀ ਪੁੜੀ ਦਵਾਈ ਹੁੰਦੀ ਆ। ਤਾਂ 15ਵੇਂ ਦਿਨ ਜਦ ਉਹਦਾ ਪਿਓ ਆਉਂਦਾ ਤਾਂ ਉਹਨੂੰ ਕਹਿੰਦੀ ਵੀ ਮੰਮੀ ਦੇ ਸੁਭਾਅ 'ਚ ਕੁਛ ਨਾ ਕੁਛ ਫਰਕ ਪੈ ਗਿਆ। ਉਹ ਆਪ ਤਾਂ ਨਹੀਂ ਦੱਸਦੀ ਵੀ ਮੈਂ ਵੀ ਹਟ ਗਈ ਲੜਨ ਤੋਂ। ਤਾਂ ਜਦ 20ਵਾਂ ਦਿਨ ਆਉਂਦਾ, ਆਪਦੇ ਡੈਡੀ ਨੂੰ ਫੋਨ ਕਰਕੇ ਕਹਿੰਦੀ, ਡੈਡੀ ਵੀ ਤੁਸੀਂ ਆਓ ਫਟਾਫਟ। ਤਾਂ ਉਹਦਾ ਪਿਓ ਆ ਜਾਂਦਾ, ਕਹਿੰਦਾ ਵੀ ਹਾਂ ਦੱਸ ਧੀਏ, ਕੀ ਗੱਲ ਹੋ ਗਈ? ਕਹਿੰਦੀ ਵੀ ਇਹਦਾ ਜ਼ਹਿਰ ਦਾ, ਪੁਆਇਜ਼ਨ ਦਾ ਐਂਟੀਡੋਟ ਚਾਹੀਦਾ ਮੈਨੂੰ, ਜਿਹੜੀ 20 ਦਿਨ 'ਚ ਮੈਂ ਆਪਦੀ ਸੱਸ ਨੂੰ ਜ਼ਹਿਰ ਦਿੱਤੀ, ਅੱਜ ਇਹਨੇ ਮਰ ਜਾਣਾ, ਨਹੀਂ ਇਹਦਾ ਐਂਟੀਡੋਟ ਲਿਆ ਕੇ ਦਿਓ ਜਿਹਦੇ ਨਾਲ ਮੈਂ ਆਪਦੀ ਮਾਂ ਨੂੰ ਬਚਾ ਸਕਾਂ, ਸੱਸ ਨੂੰ। ਤਾਂ ਉਹ ਬੁੜਾ ਹੈਰਾਨ ਜਿਹਾ ਹੋ ਕੇ ਕਹਿੰਦਾ ਵੀ ਕਿਹੜੀ ਜ਼ਹਿਰ, ਕਿਹੜੀ ਪੁਆਇਜ਼ਨ, ਕਿਹੜੀ ਗੱਲਾਂ ਕਰੀ ਜਾਂਦੀ ਆ ਤੂੰ? ਉਹ ਕਹਿੰਦੀ ਵੀ ਉਹ ਜਿਹੜੀ ਆਪਾਂ ਜਾ ਕੇ ਪੰਸਾਰੀ ਤੋਂ, ਉਹ ਤੋਂ ਆਪਣੇ ਪਿੰਡ ਵਾਲੇ ਵੈਦ ਤੋਂ ਲੈ ਕੇ ਆਏ ਤੇ ਬੁੜੀ ਮਾਰਨ ਖਾਤਰ, ਮੇਰੀ ਮੰਮੀ ਨੂੰ ਮਾਰਨ ਖਾਤਰ, ਫਿਰ ਬੁੜੀ ਤੋਂ ਮੰਮੀ ਹੋ ਗਈ ਉਹ। ਤਾਂ ਕਹਿੰਦਾ ਵੀ ਹਾਂ, ਲੈ ਕੇ ਤਾਂ ਆਪਾਂ ਆਏ ਤੇ, ਪਰ ਉਹ ਜ਼ਹਿਰ ਥੋੜ੍ਹੋ ਤੀ, ਕਹਿੰਦਾ ਉਹ ਤਾਂ ਕਾਇਮ ਚੂਰਨ ਤਾ, ਉਹ ਤਾਂ ਢਿੱਡ ਦੀ ਗੈਸ ਵਾਸਤੇ ਤੀ, ਕਹਿੰਦਾ ਵੈਦ ਸਾਹਿਬ ਨੇ ਦਿੱਤੀ। ਕਹਿੰਦੀ ਵੀ ਉਹ ਜ਼ਹਿਰ ਨਹੀਂ ਤੀ? ਕਹਿੰਦਾ ਨਾ, ਤੈਨੂੰ ਕੌਣ ਕਹਿੰਦਾ ਜ਼ਹਿਰ ਤਾ? ਉਹ ਕਹਿੰਦੀ ਫਿਰ ਤੁਸੀਂ ਮੈਨੂੰ ਉਦੋਂ ਇਹ ਕਿਉਂ ਕਿਹਾ ਵੀ ਇਹ ਜ਼ਹਿਰ ਆ? ਉਹ ਕਹਿੰਦਾ ਵੀ ਵੈਦ ਨੇ ਮੈਨੂੰ ਸਲਾਹ ਹੀ ਇਹੀ ਦਿੱਤੀ ਸੀ ਵੀ ਕੁੜੀ ਨੂੰ ਕਹਿ ਪਿਆਰ ਨਾਲ ਉਹਦੇ ਨਾਲ ਵਰਤਾਓ ਕਰੇ, ਜਾਂ ਕੁੜੀ ਪਿਆਰ ਕਰੂਗੀ ਤਾਂ ਬੁੜੀ ਨੂੰ ਐਟੋਮੈਟਿਕ ਉਹਦੀ ਸੱਸ ਨੂੰ ਝੁਕਣਾ ਪਊ ਉਹਦੇ ਮੂਹਰੇ। ਸੋ ਅੱਜ ਧੀਏ ਤੇਰੀ ਸੱਸ ਝੁਕ ਗਈ ਤੇਰੇ ਮੂਹਰੇ, ਨਰਮ ਹੋ ਗਿਆ ਉਹਦਾ ਰਵੱਈਆ। ਸੋ ਤੂੰ ਹੁਣ ਆਪਦੀ ਮਾਂ ਸੱਸ ਦੀ ਮੌਤ ਦੀ ਬਜਾਏ ਜ਼ਿੰਦਗੀ ਮੰਗਦੀ ਆ।
ਵੀ ਪਿਆਰ ਪਿਆਰ ਹੋ ਗਿਆ ਤੁਹਾਨੂੰ ਇੱਕ ਦੂਜੀ ਨਾਲ, ਸੱਸ ਨੂੰਹ ਨੂੰ, ਹੁਣ ਤੁਸੀਂ ਸੱਸ ਨੂੰਹ ਨਹੀਂ, ਮਾਵਾਂ ਧੀਆਂ ਬਣ ਗਈਆਂ। ਵੀ ਜੇ ਕਿਤੇ ਤੂੰ ਗਲਤੀ ਕਰ ਜਾਂਦੀ, ਕਿਸੇ ਹੋਰ ਦੀ ਸਲਾਹ ਲੈ ਲੈਂਦੀ, ਤਾਂ ਜ਼ਹਿਰ ਦੇ ਕੇ ਅੱਜ ਕਤਲ ਦੇ ਕੇਸ 'ਚ ਤੂੰ ਵੀ ਅੰਦਰ ਹੁੰਦੀ ਅਤੇ ਤੇਰਾ ਪੇਕਾ ਪਰਿਵਾਰ ਵੀ ਅੰਦਰ ਹੁੰਦਾ। ਸੋ ਇਹ ਆ ਵੀ ਪਿਆਰ ਨਾਲ ਪਿਆਰ ਨੂੰ ਕਿਵੇਂ ਝੁਕਾ ਲਿਆ, ਸੋ ਤੁਸੀਂ ਜਾਣਦੇ ਹੀ ਆ।